ਗੁਰਵਿੰਦਰ ਸਿੰਘ ਦੇ ਘਰ ਕੰਮ ਕਰਨ ਵਾਲੇ ਨੇ ਖੋਲ੍ਹਿਆ ਇੱਕ ਹੋਰ ਰਾਜ਼। ਆਖਰਕਾਰ ਰੁਪਿੰਦਰ ਕੌਰ ਹਰ ਰੋਜ਼ ਕਰਦੀ ਸੀ ਇਹ ਕੰਮ, ਮੈਂ ਦੇਖਿਆ ਸੀ ਆਪਣੀ ਅੱਖਾਂ। ਅਤੇ ਹੋਰ ਕੀ ਕੀ ਦੱਸਿਆ ਰੁਪਿੰਦਰ ਕੌਰ ਬਾਰੇ ਗੁਰਵਿੰਦਰ ਸਿੰਘ ਦੇ ਘਰ ਕੰਮ ਕਰਨ ਵਾਲੇ ਨੇ, ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਸੋ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਰੁਪਿੰਦਰ ਕੌਰ ਅਤੇ ਗੁਰਵਿੰਦਰ ਕੌਰ ਦੀ ਜਿਹੜੀ ਘਟਨਾ ਹੈ, ਉਹ ਸੋਸ਼ਲ ਮੀਡੀਆ ਤੇ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਹੈ। ਜਿੱਥੋਂ ਜਿੱਥੋਂ ਤੱਕ ਇਹ ਖਬਰ ਪਹੁੰਚ ਰਹੀ ਹੈ, ਇਹ ਖਬਰ ਦੇਖ ਕੇ ਹਰ ਇੱਕ ਦਾ ਹਿਰਦਾ ਬਲੂੰਦਰਿਆ ਜਾ ਰਿਹਾ ਹੈ। ਬਲੂੰਦਰਿਆ ਵੀ ਕਿਉਂ ਨਾ ਜਾਵੇ, ਇੱਕ ਸੋਹਣਾ ਸੁਨੱਖਾ ਨੌਜਵਾਨ, ਮਾਪਿਆਂ ਦਾ ਇਕੱਲਾ ਇਕੱਲਾ ਪੁੱਤ, 25 ਕਿੱਲਿਆਂ ਦਾ ਮਾਲਕ, ਉਸ ਭੈੜੀ ਔਰਤ ਨੇ ਮਾਪਿਆਂ ਤੋਂ ਖੋਹ ਲਿਆ ਅਤੇ ਹਮੇਸ਼ਾ ਦੇ ਲਈ ਉਸ ਨੂੰ ਮੌਤ ਦੀ ਨੀਂਦ ਸੁਲਾ ਦਿੱਤਾ। ਇਹ ਵੀਰ ਗੁਰਵਿੰਦਰ ਸਿੰਘ ਦੇ ਪਿੰਡ ਤੋਂ ਹੀ ਹੈ। ਇਸ ਨੇ ਇਕੱਲੀ ਇਕੱਲੀ ਗੱਲ ਦੱਸੀ ਉਸ ਕੁੜੀ ਦੀ ਕਿ ਉਹ ਕੀ ਕਰਦੀ ਸੀ। ਇਹ ਉਹਨਾਂ ਦੇ ਘਰ ਚਿਨਾਈ ਦਾ ਕੰਮ ਕਰਦਾ ਸੀ। ਇਹ ਕਹਿੰਦਾ ਹੈ ਕਿ ਦਾਰੂ ਤਾਂ ਇਹ ਰੋਜ਼ ਵਾਂਗ ਹੀ ਪੀਂਦੀ ਸੀ, ਕਿਉਂਕਿ ਅਸੀਂ ਕੋਲ ਹੀ ਹੁੰਦੇ ਸੀ, ਕੋਠੀ ਦੇ ਵਿੱਚ ਹੀ ਕੰਮ ਚੱਲਦਾ ਸੀ ਤੇ ਇਸ ਤੋਂ ਇਲਾਵਾ ਇਸ ਦੇ ਚਾਲ ਚੱਲਣ ਤੋਂ ਲੱਗਦਾ ਸੀ ਕਿ ਇਹ ਕੋਈ ਹੋਰ ਵੀ ਨਸ਼ਾ ਕਰਦੀ ਸੀ। ਬਾਕੀ ਗੁਰਵਿੰਦਰ ਨੂੰ ਤਾਂ ਇਹ ਟਿੱਚ ਹੀ ਸਮਝਦੀ ਸੀ ਤੇ ਗੁਰਵਿੰਦਰ ਸਿੰਘ ਦੇ ਮਾਤਾ-ਪਿਤਾ ਵੀ ਇਸ ਨੂੰ ਬਾਹਲਾ ਹੀ ਪੁੱਤ-ਪੁੱਤ ਕਰਦੇ ਸੀ, ਤਾਂ ਹੀ ਜ਼ਿਆਦਾ ਸਿਰ ਚੜ੍ਹ ਗਈ ਇਹ। ਕਹਿੰਦਾ ਸਾਡੇ ਸਾਰੇ ਪਿੰਡ ਵਿੱਚੋਂ ਅਮੀਰ ਪਰਿਵਾਰ ਹੈ, ਇਹ ਤਾਂ ਵਧੀਆ ਜ਼ਿੰਦਗੀ ਜਿਉਂਦੇ ਸੀ, ਪਰ ਇਸ ਨੇ ਸਭ ਕੁਝ ਮਿੱਟੀ ਕਰਤਾ। ਸੋ ਇਹ ਸਾਰੀਆਂ ਗੱਲਾਂ ਉਹਨਾਂ ਦੇ ਘਰ ਕੰਮ ਕਰਨ ਵਾਲੇ ਨੇ ਦੱਸੀਆਂ, ਜਿਹੜਾ ਕਿ ਉਹਨਾਂ ਦੇ ਘਰ ਚਿਨਾਈ ਦਾ ਕੰਮ ਕਰਦਾ ਸੀ ਜਦੋਂ ਗੁਰਵਿੰਦਰ ਦਾ ਘਰ ਪੈ ਰਿਹਾ ਸੀ। ਅਤੇ ਉਸ ਨੇ ਇਹ ਵੀ ਗੱਲਾਂ ਸਾਹਮਣੇ ਰੱਖੀਆਂ ਕਿ ਉਹ ਹਰ ਰੋਜ਼ ਦੀ ਤਰ੍ਹਾਂ ਸ਼ਰਾਬ ਪੀਂਦੀ ਸੀ ਅਤੇ ਉਸ ਨੂੰ ਦੇਖ ਕੇ ਲੱਗਦਾ ਸੀ ਕਿ ਉਹ ਹੋਰ ਕੋਈ ਵੀ ਨਸ਼ਾ ਕਰਦੀ ਹੈ। ਜੇਕਰ ਆਪਾਂ ਬੁੱਚੜ ਕਾਤਲ ਹਰਕਮਲ ਸਿੰਘ ਦਾ ਪਿਛੋਕੜ ਬਾਰੇ ਝਾਤ ਮਾਰੀਏ ਤਾਂ ਇਸ ਬੁੱਚੜ ਕਰਕੇ ਮੁੰਡਾ ਮਾਰਿਆ ਬੜਾ ਤੜਫਾ ਤੜਫਾ ਕੇ। ਸਾਹਮਣੇ ਆ ਰਿਹਾ ਕਿ ਇਸ ਦੇ ਬਾਪ ਦਾ ਮੈਡੀਕਲ ਸਟੋਰ ਹੈ ਤੇ ਇਸ ਦੇ ਮੈਡੀਕਲ ਸਟੋਰ ਤੇ SR ਦੀਆਂ ਗੋਲੀਆਂ ਵਿਕਦੀਆਂ ਨੇ। ਇਸ ਦੇ ਤਾਰ ਡਰੱਗ ਮਾਫੀਆ ਨਾਲ ਵੀ ਜੁੜੇ ਹੋਏ ਨੇ। ਸੋਚਣ ਵਾਲੀ ਗੱਲ ਹੈ ਕਿ ਇਹ ਹੈ ਕਿ ਇਸ ਕੁੜੀ ਕੋਲ ਚਿੱਟੇ ਦਾ ਟੀਕਾ ਕਿਵੇਂ ਆਇਆ। ਚਿੱਟੇ ਦਾ ਨੈਟਵਰਕ ਹੋਣ ਦੇ ਕਾਰਨ ਹੀ ਮਨ ਵਿੱਚ ਖਿਆਲ ਆਇਆ ਕਿ ਚਿੱਟੇ ਦੀ ਓਵਰਡੋਜ਼ ਦੇ ਦਈਏ, ਇਸ ਕਰਕੇ ਕਿ ਬਹਾਨਾ ਬਣ ਜਾਵੇ ਚਿੱਟੇ ਦਾ ਆਦੀ ਸੀ ਗੁਰਵਿੰਦਰ। ਓਵਰਡੋਜ਼ ਦੇਣ ਨਾਲ ਬੰਦਾ ਤੜਫ ਤੜਫ ਕੇ ਮਰਦਾ ਹੈ। ਪਰ ਕਹਿੰਦੇ ਆ ਮੁੰਡਾ ਜਰਵਾਣਾ ਸੀ, ਉਸਨੇ ਟੀਕਾ ਨਹੀਂ ਲਾਉਣ ਦਿੱਤਾ। ਇੱਕ ਤੀਜਾ ਦੋਸ਼ੀ ਵੀ ਹੈ, ਵਿਸ਼ਵਦੀਪ ਕੁਮਾਰ ਡੱਬਵਾਲੀ, ਜੋ ਡਰੱਗ ਸਮਗਲਰ ਹੈ। ਆਮ ਪਰਿਵਾਰ ਦਾ ਮੁੰਡਾ, ਪਰ ਲਗਜ਼ਰੀਆਂ ਗੱਡੀਆਂ ਰੱਖੀ ਫਿਰਦਾ ਹੈ। ਇਹ ਗੱਲ ਡੱਬਵਾਲੀ ਤੋਂ ਕਲੀਅਰ ਹੋਈ ਹੈ। ਤਿੰਨ ਦੋਸ਼ੀ ਫੜੇ ਜਾਣ ਤੋਂ ਬਾਅਦ ਚੌਥਾ ਦੋਸ਼ੀ ਵੀ, ਜੋ ਹਰਕਵਲ ਦਾ ਗਵਾਂਢੀ ਹੈ, ਉਹ ਵੀ ਉਸ ਦਿਨ ਤੋਂ ਫਰਾਰ ਹੈ। ਬੱਲੂਆਣਾ ਜੋ ਹਰਕਵਲ ਦਾ ਪਿੰਡ ਹੈ, ਪਿੰਡ ਵਾਸੀ ਕਹਿੰਦੇ ਆ ਗੁਰਵਿੰਦਰ ਫਰੀਦਕੌਰ ਦੇ ਕਤਲ ਤੋਂ ਪਹਿਲਾਂ ਅਸੀਂ ਇਸ ਕੁੜੀ ਨੂੰ ਪਿੰਡ ਵਿੱਚ ਦੋ ਤਿੰਨ ਵਾਰੀ ਦੇਖਿਆ ਹੈ।
ਪਿੰਡ ਵਿੱਚ ਜੇ ਚਿੜੀ ਵੀ ਉੱਡ ਕੇ ਜਾਵੇ ਤਾਂ ਸੱਥ ਵਿੱਚ ਪਤਾ ਲੱਗ ਜਾਂਦਾ ਹੈ। ਉੱਥੇ CCTV ਕੈਮਰੇ, ਮਤਲਬ ਬਜ਼ੁਰਗ ਬੈਠੇ ਰਹਿੰਦੇ ਨੇ ਸੱਥ ਵਿੱਚ। ਜਦੋਂ ਕਤਲ ਤੋਂ ਬਾਅਦ ਤਸਵੀਰਾਂ ਸਾਹਮਣੇ ਆਈਆਂ, ਸਾਰਿਆਂ ਪਹਿਚਾਣ ਲਿਆ ਕਿ ਇਹ ਉਹੀ ਕੁੜੀ ਹੈ ਜਿਹੜੀ ਪਿੰਡ ਵਿੱਚ ਗੇੜੇ ਮਾਰਦੀ ਸੀ। ਪਹਿਲਾਂ ਨਹੀਂ ਸੀ ਪਤਾ ਕਿ ਕੌਣ ਹੈ, ਕੌਣ ਨਹੀਂ। ਇਹਨਾਂ ਦੇ ਸਬੰਧ ਦਾ ਪਤਾ ਹਰਕਵਲ ਦੇ ਬਾਪ ਹਰਜਿੰਦਰ ਨੂੰ ਵੀ ਪਤਾ ਸੀ, ਜੋ ਮਹਿਮੇ ਵਾਲਾ ਮੈਡੀਕਲ ਕਰਕੇ ਮਸ਼ਹੂਰ ਹੈ। ਇਸ ਬੰਦੇ ਦੀ ਦੁਕਾਨ ਨਸ਼ੀਲੇ ਪਦਾਰਥ ਵਿਕਦੇ ਰਹੇ ਆ। ਜਦੋਂ ਕੋਈ ਪਿੰਡ ਵਿੱਚ ਮਾੜਾ ਕੰਮ ਕਰਦਾ ਹੈ, ਪਿੰਡ ਨੂੰ ਪਤਾ ਹੁੰਦਾ ਹੈ। ਪਿੰਡ ਦੇ ਸਰਪੰਚ ਨੇ ਦੋ ਵਾਰ ਥਾਣੇ ਵਿੱਚ ਸ਼ਿਕਾਇਤ ਵੀ ਕੀਤੀ ਕਿ ਪਿੰਡ ਵਿੱਚ ਨਸ਼ਾ ਵੇਚਦੇ ਨੇ, ਗੰਦ ਪਾ ਰੱਖਿਆ ਹੈ, ਪਰ ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਹੁਣ ਪਿਓ ਵੀ ਭੱਜਿਆ ਹੋਇਆ ਮੈਡੀਕਲ ਸਟੋਰ ਬੰਦ ਕਰਕੇ। ਹੁਣ ਸੋਚੋ ਕਿ ਇੱਕ ਬੰਦਾ ਹਰਕਵਲ ਬੱਲੂਆਣੇ ਦਾ ਰਹਿਣ ਵਾਲਾ, ਇੱਕ ਡੱਬਵਾਲੀ ਦਾ ਵਿਸ਼ਵਦੀਪ, ਦੋਵੇਂ ਕਿਸ ਤਰ੍ਹਾਂ ਸਾਥੀ ਬਣੇ? ਮਤਲਬ ਸਾਫ਼ ਹੈ ਕਿ ਡਰੱਗ ਤਸਕਰੀ ਵਿੱਚ ਵੀ ਜੁੜੇ ਹੋਏ ਸੀ ਹਰਕਵਲ। ਉਹ ਬੰਦੇ ਫਰੀਦਕੋਟ ਗੁਰਵਿੰਦਰ ਦੇ ਪਿੰਡ ਆ ਰਹੇ ਵਾਰਦਾਤ ਕਰਨ। ਇਹਨਾਂ ਦੇ ਹੋਰ ਵੀ ਸਾਥੀ ਨੇ ਜੋ ਸਾਹਮਣੇ ਆਉਣਗੇ। ਪ੍ਰੇਮੀ ਹਰਕਵਲ ਦਾ ਲਾਈਫ ਸਟਾਈਲ ਵੀ ਕਹਿੰਦਾ ਕਿ 60 ਕਿੱਲਿਆਂ ਦੇ ਮਾਲਕ ਦੇ ਬਰਾਬਰ ਸੀ। ਵੱਡੀਆਂ ਵੱਡੀਆਂ ਗੱਡੀਆਂ ਕਿੱਥੋਂ ਆ ਗਈਆਂ? ਭਾਵੇਂ ਕਿ ਚਲਾਉਣਾ ਮੈਡੀਕਲ ਸਟੋਰ ਸੀ ਤੇ 4 ਕਿੱਲੇ ਜ਼ਮੀਨ ਸੀ। ਹੁਣ ਸੋਚੋ ਪੈਸਾ ਕਿੱਥੋਂ ਆਉਂਦਾ ਹੋਊ? ਕੀ ਪਤਾ ਕਿਹੋ ਜਿਹੇ ਸੁਪਨੇ ਦਿਖਾਏ ਹੋਣਗੇ ਰੁਪਿੰਦਰ ਨੂੰ। ਜਿਹੜੇ ਹਿਸਾਬ ਦੇ ਨਾਲ ਉਹ ਲਾਈਫ ਸਟਾਈਲ ਨਾਲ ਰਹਿ ਰਿਹਾ ਸੀ, ਇਸ ਗੱਲੋਂ ਵੀ ਮਨ੍ਹਾ ਨਹੀਂ ਕੀਤਾ ਜਾ ਸਕਦਾ ਕਿ ਉਹ ਡਰੱਗ ਮਨੀ ਵਾਲਾ ਰੁਪਈਆ ਵੀ ਵਰਤਦਾ ਹੋਵੇ ਹਰਕਵਲ ਤੋਂ। ਮਤਲਬ ਦੋਵੇਂ ਤੋਂ ਪੈਸਾ ਲੈ ਕੇ ਸ਼ੌਂਕ ਪੂਰੇ ਕੀਤੇ ਜਾ ਰਹੇ ਸੀ। ਉਸੇ ਤਰ੍ਹਾਂ ਕਹਿ ਦਿੰਦੇ ਨੇ ਕਿ ਕੁੜੀਆਂ ਮਲੂਕ ਜਿਹੀਆਂ ਹੁੰਦੀਆਂ ਹੈ। ਇਹ ਦੋਵੇਂ ਲੜਕਾ ਲੜਕੀ ਇੱਕ ਦੂਜੇ ਨੂੰ 4 ਤੋਂ 5 ਸਾਲਾਂ ਤੋਂ ਜਾਣਦੇ ਸੀ, ਪਰ ਫਿਰ ਵੀ 2023 ਵਿੱਚ ਇਸ ਦਾ ਵਿਆਹ ਗੁਰਵਿੰਦਰ ਨਾਲ ਕਰ ਦਿੱਤਾ ਗਿਆ। ਕਿਹਾ ਜਾ ਰਿਹਾ ਹੈ ਕਿ ਲੜਕੀ ਦੇ ਮਾਂ-ਪਿਓ ਨੂੰ ਹਰਕਵਲ ਬਾਰੇ ਪੂਰੀ ਜਾਣਕਾਰੀ ਸੀ ਤੇ ਉਸ ਨੇ ਵਿਆਹ ਤੋਂ ਪਹਿਲਾਂ ਸੰਪਰਕ ਵੀ ਕੀਤਾ ਸੀ ਕੁੜੀ ਦੇ ਪਰਿਵਾਰ ਨਾਲ, ਪਰ ਮਾਪੇ ਉਸ ਗੱਲ ਨੂੰ ਪਾਸੇ ਰੱਖ ਕੇ ਗੁਰਵਿੰਦਰ ਨਾਲ ਵਿਆਹ ਕਰ ਦਿੱਤਾ। ਨਤੀਜਾ ਸਭ ਦੇ ਸਾਹਮਣੇ ਹੈ। ਪੁਲਿਸ ਵੀ ਪੱਕੇ ਪੈਰੀਂ ਹੈ ਇਸ ਵਾਰ, ਸਾਰਾ ਰਿਕਾਰਡ ਇਕੱਠਾ ਕਰ ਲਿਆ ਹੈ ਹੋਟਲਾਂ ਦਾ, ਸੈਰ ਸਪਾਟਾ। ਲੜਕੀ ਇੰਨੀ ਕ੍ਰਿਮੀਨਲ ਮਾਈਂਡਡ ਸੀ, ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ ਕਿਸ ਤਰ੍ਹਾਂ ਉਸਨੇ ਬੁਰੇ ਤਰੀਕੇ ਨਾਲ ਗੁਰਵਿੰਦਰ ਦੇ ਕਤਲ ਵਿੱਚ ਹੱਥ ਵਟਾਇਆ। 15 ਸੱਟਾਂ ਦੇ ਨਿਸ਼ਾਨ ਸੀ ਗੁਰਵਿੰਦਰ ਦੇ ਸਰੀਰ ਤੇ, ਪੂਰੀ ਗੁੱਥਮ-ਗੁੱਥੀ ਵਾਲੀ ਲੜਾਈ ਹੋਈ ਹੋਵੇਗੀ। ਮਰਨ ਤੋਂ ਪਹਿਲਾਂ ਉਸਨੇ ਪੂਰਾ ਸੰਘਰਸ਼ ਕੀਤਾ ਕਾਤਲ ਨਾਲ, ਪਰ ਕਾਤਲ ਤੇ ਰੁਪਿੰਦਰ ਕਲੀਅਰ ਸੀ ਕਿ ਅੱਜ ਮਾਰਨਾ ਹੀ ਮਾਰਨਾ ਹੈ। ਕਿਹਨੇ ਲੱਤਾਂ ਫੜੀਆਂ, ਕਿਹਨੇ ਗਲਾ ਘੁੱਟਿਆ, ਪਤਾ ਨਹੀਂ, ਪਰ ਮੌਤ ਗਲਾ ਘੁੱਟਣ ਨਾਲ ਹੋਈ ਹੈ। ਉਧਰ ਮਾਪੇ ਵੀ ਇਸ ਗੱਲ ਦੀ ਗਿਲਟੀ ਮਹਿਸੂਸ ਕਰ ਰਹੇ ਨੇ ਕਿ ਅਸੀਂ ਆਪਣੇ ਪੁੱਤ ਦੀ ਮੌਤ ਘਰੇ ਵਿਆਹ ਕੇ ਲਿਆ ਕੇ ਆਏ ਹਾਂ।
ਕਿਉਂਕਿ ਇਹ ਰਿਸ਼ਤਾ ਗੁਰਵਿੰਦਰ ਦੇ ਮਾਪਿਆਂ ਦੀ ਮਰਜ਼ੀ ਨਾਲ ਕੀਤਾ ਗਿਆ ਸੀ। ਉਧਰ ਰੁਪਿੰਦਰ ਵੀ ਕਈ ਵਾਰੀ ਕਹਿ ਚੁੱਕੀ ਸੀ ਕਿ ਇਹ ਰਿਸ਼ਤਾ ਮੈਂ ਆਪਣੇ ਮਾਪਿਆਂ ਕਰਕੇ ਜੋੜੀ ਬੈਠੀ ਹਾਂ। ਉਹ ਆਪਣੇ ਆਪ ਨੂੰ ਬਹੁਤ ਮਾਡਰਨ ਦੱਸਦੀ ਸੀ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜੇ ਨਹੀਂ ਬਣਦੀ ਤਾਂ ਤਲਾਕ ਲੈ ਲਵੋ। ਕਤਲ ਕਰਨ ਦਾ ਕੀ ਕਾਰਨ ਹੋਇਆ? ਮਾਪਿਆਂ ਦਾ ਇੱਕੋ ਇੱਕ ਪੁੱਤਰ ਕਿਉਂ ਖੋਹਣਾ ਸੀ? ਭਗਵੰਤ ਮਾਨ ਵੀ ਤੇ ਤਲਾਕ ਲਈ ਬੈਠਾ ਹੈ। ਗੱਲ ਲਾਲਚ ਤੇ ਆ ਗਈ ਸੀ। ਜ਼ਮੀਨ ਜਾਇਦਾਦ ਹੜੱਪਣ ਤੱਕ ਪਹੁੰਚ ਗਈ ਸੀ ਕਿ ਜਾਇਦਾਦ ਤੇ ਕਬਜ਼ਾ ਕਰੀਏ, ਮੈਂ ਤੇ ਮੇਰਾ ਯਾਰ ਜਾਇਦਾਦ ਹੜੱਪ ਲਈਏ, ਕਿਉਂਕਿ ਹਰਕੰਵਲ ਬਦਮਾਸ਼ ਬੰਦਾ ਹੈ, ਬੱਲੋਆਣੇ ਦਾ ਡਰੱਗ ਤਸਕਰ ਹੈ, ਤਸਕਰਾਂ ਨਾਲ ਉਹਦੇ ਸਬੰਧ ਨੇ। ਉਸਨੇ ਵੀ ਸੋਚਿਆ ਹੋਣਾ ਗੁਰਵਿੰਦਰ ਦੀ ਸਗੀ ਭੈਣ ਕੈਨੇਡਾ ਹੈ, ਉਸਨੇ ਵਾਪਸ ਮੁੜਨਾ ਨਹੀਂ, ਮਾਂ ਪਿਓ ਬਜ਼ੁਰਗ ਆ, ਡਰਾ ਕੇ ਭਜਾ ਦਿਆਂਗੇ, 22 ਕਿੱਲੇ ਜ਼ਮੀਨ, ਕੋਠੀ, ਘਰਵਾਲੀ ਕਬਜ਼ਾ ਕਰਾਂਗੇ। ਵੈਸੇ ਵੀ ਮੋਟੀ ਅਸਾਮੀ ਸੀ ਗੁਰਵਿੰਦਰ, ਬੱਚਾ ਕੋਈ ਨਹੀਂ ਸੀ। ਸੋਚਿਆ ਹੋਣਾ ਰੁਪਿੰਦਰ ਨੇ ਕਿ ਗੁਰਵਿੰਦਰ ਨੂੰ ਮਾਰ ਕੇ ਜਾਇਦਾਦ ਤੇ ਕਬਜ਼ਾ ਕਰਕੇ ਹਰਕੰਵਲ ਨੂੰ ਰੱਖੂੰਗੀ। ਕੌਣ ਰੋਕਣ ਵਾਲਾ ਸੀ? ਮਾਂ ਪਿਓ ਕੈਨੇਡਾ ਤੁਰ ਜਾਓਗੇ ਜਾਂ ਡਰਾ ਦਿਓਗੀ। ਹਰਕੰਵਲ ਬਦਮਾਸ਼ ਬੰਦਾ ਹੈ, ਇਸੇ ਤਰ੍ਹਾਂ ਸੋਚਦਾ, ਭਾਵੇਂ ਉਹ ਔਰਤ ਹੋਵੇ ਭਾਵੇਂ ਮਰਦ, ਕਿਉਂਕਿ ਉਹ ਇੱਜ਼ਤ ਬਾਰੇ ਨਹੀਂ ਸੋਚਦੇ, ਸਮਾਜ ਬਾਰੇ ਨਹੀਂ ਸੋਚਦੇ, ਨੈਗੇਟਿਵ ਗੱਲਾਂ ਸੋਚਦੇ ਰਹਿੰਦੇ ਨੇ। ਸੀਸੀਟੀਵੀ ਵੀ ਕੈਮਰੇ ਲਗਾਉਣ ਦੀ ਗੱਲ ਬਹੁਤ ਵਾਰੀ ਚੱਲੀ, ਪਰ ਚਲਾਕ ਤੇ ਬੋਲੀ ਦੀ ਮਿੱਠੀ ਰੁਪਿੰਦਰ ਨੇ ਬਹਾਨਾ ਮਾਰ ਕੇ ਮਨ੍ਹਾ ਕਰ ਦਿੱਤਾ, ਨਹੀਂ ਲਗਾਉਣ ਦਿੱਤੇ। ਇਹ ਗੱਲ ਗੁਰਵਿੰਦਰ ਦੇ ਪਿਤਾ ਨੇ ਕਹੀ ਕਿ ਮੈਂ ਚਾਹੁੰਦਾ ਸੀ ਕਿ ਕੈਨੇਡਾ ਜਾਣ ਤੋਂ ਪਹਿਲਾਂ ਕੈਮਰੇ ਲਗਾ ਕੇ ਜਾਵਾਂ। ਉਹ ਅੱਜ ਮਹਿਸੂਸ ਕਰ ਰਹੇ ਨੇ ਕਿ ਕਿਉਂ ਚਾਹੁੰਦੀ ਸੀ ਕਿ ਨਾ ਲੱਗਣ ਕੈਮਰੇ। ਗੁਰਵਿੰਦਰ ਦਾ ਬਾਪ ਕਹਿੰਦਾ ਕਿ ਅਸੀਂ ਆਪਣੇ ਮੁੰਡੇ ਨੂੰ ਮੋਟਰਸਾਈਕਲ ਤੇ ਭੇਜਣਾ ਕਿਤੇ ਵੀ ਜਾਣਾ ਹੋਵੇ, ਪਰ ਰੁਪਿੰਦਰ ਸਵਿਫਟ ਡਿਜ਼ਾਇਰ ਤੋਂ ਹੇਠਾਂ ਪੈਰ ਨਹੀਂ ਸੀ ਲੱਗਣ ਦਿੰਦੀ। ਅਸੀਂ ਵੀ ਪੁੱਤ ਪੁੱਤ ਕਹਿੰਦੇ ਨਹੀਂ ਸੀ ਥੱਕਦੇ, ਕੋਈ ਫਰਕ ਨਹੀਂ ਰੱਖਿਆ ਸੀ ਦੋਵਾਂ ਵਿੱਚ। ਇਹਨਾਂ ਇੰਨੀਆਂ ਖੁੱਲ੍ਹਾਂ ਦਿੱਤੀਆਂ ਸੀ ਕਿ ਇੱਕ ਫੋਟੋ ਘੁੰਮ ਰਹੀ ਹੈ ਸੋਸ਼ਲ ਮੀਡੀਆ ਤੇ, ਉਹ ਡਰੈਸ 2 ਲੱਖ ਦੀ ਹੈ ਤੇ ਪਰਸ 40,000 ਦਾ। ਘਰ ਵਾਲਾ ਮੋਟਰਸਾਈਕਲ ਤੇ ਫਰੀਦਕੋਟ ਨੌਕਰੀ ਕਰਨ ਜਾਂਦਾ ਸੀ, ਬੱਸ ਸਟੈਂਡ ਰੋਡ ਤੇ ਬੈਂਕ ਹੈ। ਘਰ ਵਾਲੀ 2-2 ਲੱਖ ਦੇ ਕੱਪੜੇ ਪਾ ਰਹੀ ਹੈ, 50-50 ਹਜ਼ਾਰ ਦੇ ਸੂਟ ਪੇਕੇ ਨਹੀਂ ਸੀ ਦਿੰਦੇ, ਸਹੁਰੇ ਦਿੰਦੇ ਸੀ। ਮਤਲਬ ਪੂਰੀ ਭੂਈ ਚੜ੍ਹੀ ਹੋਈ ਸੀ। ਆਪ ਤਾਂ ਕੁਝ ਕਰਦੀ ਨਹੀਂ ਸੀ। ਬੁਟੀਕ ਦਾ ਕੰਮ ਸ਼ੁਰੂ ਕੀਤਾ ਸੀ ਪਰ ਅਜੇ ਚੱਲਿਆ ਨਹੀਂ ਸੀ। ਇਹੀ ਲੜਕੀ ਸੀ, ਕਿਸੇ ਵੇਲੇ ਕੇਸਕੀ ਬੰਨ੍ਹਦੀ ਸੀ, ਪਲੱਸ 2 ਤੱਕ ਅੰਮ੍ਰਿਤਧਾਰੀ ਸੀ, ਅੰਮ੍ਰਿਤ ਛਕਿਆ ਹੋਇਆ ਸੀ, ਹੁਣ ਟੈਟੂ ਬਣਾਈ ਫਿਰਦੀ ਹੈ। ਹੁਣ ਖੁਆਰ ਹੋ ਗਈ ਗੁਰੂ ਨੂੰ ਤਿਲਾਂਜਲੀ ਦੇ ਕੇ ਕੈਨੇਡਾ ਦੇ ਪੌਣ ਪਾਣੀ ਨੇ ਐਸਾ ਵਿਗਾੜਿਆ, ਕੇਸਰੀ ਵੀ ਛੱਡ ਦਿੱਤੀ, ਅੰਮ੍ਰਿਤ ਵੀ ਛੱਡ ਦਿੱਤਾ, ਬਾਣਾ ਛੱਡ ਦਿੱਤਾ, ਟੈਟੂ ਬਣਾ ਲਏ ਸਾਰੇ ਸਰੀਰ ਤੇ। ਗੁਰਵਿੰਦਰ ਦੇ ਮਾਂ-ਬਾਪ ਇੰਨੇ ਸ਼ਰੀਫ ਨੇ, ਉਹਨਾਂ ਕਦੇ ਸ਼ੱਕ ਹੀ ਨਹੀਂ ਕੀਤਾ। ਪੁੱਤ ਪੁੱਤ ਕਰਦੇ ਫਿਰਦੇ ਸੀ, ਕਦੇ ਪੁੱਛਿਆ ਹੀ ਨਹੀਂ ਤੂੰ 500 ਕਿਲੋਮੀਟਰ ਗੱਡੀ ਚਲਾ ਕੇ ਆਈ ਐ, ਕਿੱਥੇ ਆਈ ਐ, ਕੀ ਲਿਆਈ ਐ, ਕੀ ਦੇ ਕੇ ਆਈ ਐ। ਪੈਸੇ ਮੰਗਦੀ ਫੜਾ ਦਿੰਦੇ ਸੀ, ਖਰਚਾ ਸੱਸ ਸਹੁਰੇ ਹੀ ਦਿੰਦੇ ਸੀ। ਪੁੱਤ ਮੰਗਦਾ ਨਹੀਂ ਸੀ, ਉਹ ਘਰ ਵਸਾਉਣ ਦੇ ਚੱਕਰ ਵਿੱਚ ਦੇ ਦੇਈ ਜਾਂਦੇ ਸੀ। ਇਹ ਕੀ ਕਰਦੀ ਸੀ, ਅਜੇ ਪਰਤਾਂ ਖੁੱਲ੍ਹਣੀਆਂ ਬਹੁਤ ਨੇ। ਕੌਣ-ਕੌਣ ਪੈਸੇ ਦਿੰਦਾ ਸੀ, ਅਜੇ ਬਹੁਤ ਕੁਝ ਬਾਕੀ ਹੈ। 3 ਮਹੀਨੇ ਪੁਲਿਸ ਇਨਵੈਸਟੀਗੇਸ਼ਨ ਵਿੱਚ ਇਹੋ ਕੁਝ ਹੀ ਸਾਹਮਣੇ ਆਉਣਾ ਹੈ। ਬਾਕੀ ਤੁਹਾਨੂੰ ਹੋਰ ਜਾਣਕਾਰੀ ਇਕੱਠੀ ਕਰਕੇ ਫੇਰ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਬਾਕੀ ਤੁਹਾਡਾ ਇਸ ਬਦਚਲਤ ਔਰਤ ਬਾਰੇ ਕੀ ਕਹਿਣਾ ਹੈ? ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਕਮੈਂਟਾਂ ਦੇ ਵਿੱਚ ਜਸਟਿਸ ਫੋਰ ਗੁਰਵਿੰਦਰ ਸਿੰਘ ਜ਼ਰੂਰ ਲਿਖਿਓ, ਤਾਂ ਜੋ ਗੁਰਵਿੰਦਰ ਸਿੰਘ ਨੂੰ ਪੱਕਾ ਇਨਸਾਫ ਮਿਲ ਸਕੇ ਅਤੇ ਉਸ ਔਰਤ ਤੇ ਉਸ ਦੇ ਆਸ਼ਿਕ ਨੂੰ ਫਾਂਸੀ ਦੀ ਸਜ਼ਾ ਹੋਵੇ। ਸੋ ਮਿਲਦੇ ਹਾਂ ਇੱਕ ਹੋਰ ਜਾਣਕਾਰੀ ਦੇ ਨਾਲ, ਇੱਕ ਹੋਰ ਖਬਰ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।